ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਜੀ Bhupinder Royal YouTube channel ਦੇ ਨਾਲ। ਅੱਜ ਆਪਾਂ ਕਰਨੇ ਨੇ ਸਮਾਨਾਰਥਕ ਸ਼ਬਦ। ਦੇਖੋ, ਕੋਈ ਵੀ ਜਿਹੜੀ ਵੀ ਚੀਜ਼ ਆਪਾਂ ਕਰਦੇ ਹੁੰਨੇ ਆ, ਉਹ ਇਸੇ ਲਈ ਕਰਦੇ ਹੁੰਨੇ ਆ ਕਿ ਉਹਦਾ ਆਪਾਂ ਨੂੰ ਕੋਈ ਫਾਇਦਾ ਹੋਵੇ, ਹਨਾ? ਬਿਨਾਂ ਮਤਲਬ ਤਾਂ ਕੋਈ ਵੀ ਕੁਝ ਨਹੀਂ ਕਰਦਾ ਹੈਗਾ। ਤੇ ਸਿਲੇਬਸ ਦੇ ਵਿੱਚ ਪਾਏ ਨੇ, ਇਸੇ ਕਰਕੇ ਪਾਏ ਨੇ ਕਿ ਇਹਦਾ ਤੁਹਾਨੂੰ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਫਾਇਦਾ ਹੋਵੇ ਜਾਂ ਹੁਣ ਤੁਸੀਂ ਕੁਝ ਕਰਦੇ ਹੋ, ਠੀਕ ਹੈ ਜੀ। ਕੋਈ ਵੀ ਹੁਣ ਆਪਾਂ ਕੁਝ ਲਿਖਦੇ ਆ, ਜੇ ਆਪਾਂ ਇੱਕੋ ਹੀ ਸ਼ਬਦ ਵਾਰ-ਵਾਰ ਵਰਤੀ ਜਾਈਏ, ਫਿਰ ਉਹ ਚੰਗਾ ਨਹੀਂ ਲੱਗਦਾ ਹੈਗਾ ਤੇ ਬੋਰਿੰਗ ਵੀ ਕਰਦਾ ਉਹ, ਉਹਨੂੰ ਫਿਰ ਕੋਈ ਸੁਣ ਕੇ ਰਾਜੀ ਨਹੀਂ ਹੈ। ਇਸੇ ਕਰਕੇ ਇਹ ਸਮਾਨਾਰਥਕ ਸ਼ਬਦ ਆਪਾਂ ਨੂੰ ਸਿਖਾਏ ਜਾਂਦੇ ਨੇ, ਛੋਟੀਆਂ ਕਲਾਸਾਂ ਤੋਂ ਹੀ ਸ਼ੁਰੂ ਹੋ ਜਾਂਦੇ ਨੇ ਇਹ। ਤੇ ਉਹ ਸਿੱਖਣ ਤੋਂ ਬਾਅਦ ਫਿਰ ਆਪਾਂ ਨੂੰ ਕੀ ਕਰਦੇ ਆ, ਆਪਾਂ ਪੂਰੀ ਜ਼ਿੰਦਗੀ ਫਿਰ ਉਹਨਾਂ ਨੂੰ ਵਰਤਦੇ ਆ, ਕਿਤੇ ਵੀ ਵਰਤ ਸਕਦੇ ਆ। ਕੋਈ ਵੀ ਆਪਣੀ ਲਿਖਤ ਹੈ ਜਿਹੜੀ, ਉਹ ਆਪਾਂ ਕਿਤੇ ਕੋਈ ਸ਼ਬਦ ਲਾਤਾ, ਕਿਸੇ ਲਾਈਨ 'ਚ ਕੋਈ ਸ਼ਬਦ ਲਾਤਾ, ਵਾਰ-ਵਾਰ ਇੱਕ ਸ਼ਬਦ ਨਹੀਂ ਲਾਵਾਂਗੇ ਤਾਂ ਉਹ ਵਧੀਆ ਬਣਦੀ ਆ ਉਹ ਲਿਖਤ। ਇਸੇ ਕਰਕੇ ਸਮਾਨਾਰਥਕ ਸ਼ਬਦ ਕੋਈ ਮਤਲਬ ਕੋਈ ਚੀਜ਼ ਨੂੰ ਇਹ ਨਹੀਂ ਸਮਝਣਾ ਵੀ ਬੇਕਾਰ ਹੈ ਇਹ, ਵੈਸੇ ਹੀ ਪੜ੍ਹਾਈ ਜਾਂਦੀ ਹੈ, ਕੋਈ ਐਵੇਂ ਦੀ ਚੀਜ਼ ਨਹੀਂ ਹੁੰਦੀ ਤੇ ਇਹ ਆਪਣੇ ਬਹੁਤ ਕੰਮ ਆਉਂਦੇ ਨੇ ਜ਼ਿੰਦਗੀ ਦੇ ਵਿੱਚ, ਠੀਕ ਹੈ ਜੀ। ਕੁਝ ਨਾ ਕੁਝ ਲਿਖਦੇ ਤਾਂ ਹੈਗੇ ਹੀ ਆਪਾਂ, ਤਾਂ ਆਪਣੀ ਲਿਖਤ ਨੂੰ ਵਧੀਆ ਬਣਾਉਂਦੇ ਨੇ ਇਹ। ਕੋਈ ਲੇਖ ਲਿਖਣਾ ਹੈ, ਅਰਜ਼ੀ ਲਿਖਣੀ ਹੈ ਜਾਂ ਕੁਝ ਹੋਰ ਲਿਖਣਾ, ਜਿੰਨੇ ਆਪਾਂ ਸ਼ਬਦ ਬਦਲ ਬਦਲ ਕੇ ਉਹਦੇ ਵਿੱਚ ਬਦਲ ਲਿਖਾਂਗੇ ਤਾਂ ਉਹ ਆਪਣੀ ਲਿਖਤ ਓਨੀ ਹੀ ਵਧੀਆ ਬਣੇਗੀ। ਇਹਦੇ ਮੈਂ ਤੁਹਾਨੂੰ ਦੱਸਾਂਗੀ ਤਰੀਕੇ ਕਿ ਕਿਵੇਂ ਕਿਵੇਂ ਆਪਾਂ ਅੱਗੇ ਯਾਦ ਕਰ ਸੋਚ ਸਕਦੇ ਹਾਂ ਕਿ ਇਹਦਾ ਹੋਰ ਕੀ ਆਪਾਂ ਸ਼ਬਦ ਵਰਤਦੇ ਹਾਂ। ਜੇ ਆਪਾਂ ਕੁਝ ਪੜ੍ਹਿਆ ਹੋਏਗਾ ਫਿਰ ਆਪਾਂ ਨੂੰ ਆਰਾਮ ਨਾਲ ਆ ਜਾਂਦੇ ਨੇ। ਪਹਿਲਾ ਸ਼ਬਦ ਹੈ ਇਹਦੇ ਚ ਉਸਤਤ, ਠੀਕ ਹੈ ਜੀ। ਹੁਣ ਆਪਾਂ ਇਹਦਾ ਆਪਾਂ ਵਾਕ ਸੋਚਣਾ ਪਹਿਲਾਂ, ਉਸਤਤ ਦਾ ਆਪਾਂ ਵਾਕ ਕੀ ਬਣਾਵਾਂਗੇ? ਸਾਨੂੰ ਦੂਜਿਆਂ ਦੀ ਉਸਤਤ ਕਰਨੀ ਚਾਹੀਦੀ ਹੈ। ਹੁਣ ਇੱਥੋਂ ਆਪਣੇ ਦਿਮਾਗ ਦੇ ਵਿੱਚ ਆ ਗਿਆ ਵੀ ਉਸਤਤ ਕਰਨੀ ਚਾਹੀਦੀ ਹੈ, ਇਹਦਾ ਮਤਲਬ ਕੀ ਹੋ ਗਿਆ? ਮਤਲਬ ਕਿ ਵਡਿਆਈ ਜਾਂ ਦੂਜਿਆਂ ਦੀ ਉਸਤਤ ਤੋਂ ਸਾਨੂੰ ਜਲਣਾ ਨਹੀਂ ਚਾਹੀਦਾ। ਕੀ ਭਾਵ ਹੋ ਗਿਆ ਇਹਦਾ? ਵੀ ਕਿਸੇ ਦੀ ਵਡਿਆਈ ਹੋ ਗਈ, ਠੀਕ ਹੈ ਜੀ। ਆਪਣੇ ਮਨ ਚ ਆ ਗਿਆ ਨਾ ਅਗਲਾ ਸ਼ਬਦ ਵਡਿਆਈ, ਤੇ ਫੇਰ ਆਪਾਂ ਦੂਜਿਆਂ ਦੀ ਪ੍ਰਸ਼ੰਸਾ ਸੁਣ ਕੇ ਜਲੋ ਨਾ। ਸ਼ਬਦ ਆਪਣੇ ਦਿਮਾਗ 'ਚ ਹੋਰ ਆ ਗਿਆ ਪ੍ਰਸ਼ੰਸਾ। ਐਵੇਂ ਹੀ ਹੋਰ ਬਣਾ ਕੇ ਦੇਖੋ, ਸੋਚੋ ਵੀ ਹੋਰ ਆਪਾਂ ਕੀ ਵਰਤ ਸਕਦੇ ਆ ਐਵੇਂ ਦਾ ਹੀ। ਉਸ ਦੀ ਸ਼ਲਾਘਾ ਸੁਣ ਕੇ ਮੈਂ ਖੁਸ਼ ਹੋ ਗਿਆ। ਮੈਂ ਆਪਣੇ ਬੱਚੇ ਦੀ ਸ਼ਲਾਘਾ ਸੁਣ ਕੇ ਮਾਤਾ ਪਿਤਾ ਖੁਸ਼ ਹੋ ਜਾਂਦੇ ਨੇ, ਠੀਕ ਹੈ ਜੀ। ਚੰਗੇ ਬੱਚੇ ਦੀ ਉਪਮ ਉਪਮਾ ਕੀਤੀ ਜਾਂਦੀ ਹੈ, ਚੰਗੇ ਬੰਦੇ ਦੀ ਉਪਮਾ ਕੀਤੀ ਜਾਂਦੀ ਹੈ। ਦੇਖੋ, ਇਹ ਸ਼ਬਦ ਆਪਾਂ ਦਿਮਾਗ 'ਚ ਨਾ ਵਾਕ ਸੋਚਣਾ, ਜਦੋਂ ਆਪਾਂ ਵਾਕ ਸੋਚਾਂਗੇ ਤਾਂ ਸ਼ਬਦ ਆਪਣੇ ਦਿਮਾਗ 'ਚ ਆਪਾਂ ਉਹੀ ਲੈ ਕੇ ਆਵਾਂਗੇ ਵੀ ਹੋਰ ਆਪਾਂ ਇੱਥੇ ਕੀ ਵਰਤ ਸਕਦੇ ਆ, ਤਾਂ ਆਰਾਮ ਨਾਲ ਆ ਜਾਂਦੇ ਨੇ ਇਹ। ਜੇ ਆਪਾਂ ਵੈਸੇ ਸੋਚੀਏ ਵੀ ਉਸਤਤ ਦਾ ਉਪਮਾ, ਸ਼ਲਾਘਾ, ਪ੍ਰਸ਼ੰਸਾ, ਵਡਿਆਈ, ਤਾਂ ਉਵੇਂ ਨਹੀਂ ਆਉਂਦੇ ਉਹ, ਰੱਟਾ ਨਹੀਂ ਲੱਗਦਾ ਹੈਗਾ। ਤਾਂ ਇਹ ਤਰੀਕਾ ਹੈ ਇਹਨਾਂ ਨੂੰ ਕਰਨ ਦਾ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਕਰਾਂਗੇ ਉਚਿਤ ਦਾ। ਇਸੇ ਤਰ੍ਹਾਂ ਫੇਰ ਆਪਾਂ ਵਾਕ ਬਣਾ ਕੇ ਦੇਖੋ, ਕੀ ਇਹ ਕੰਮ ਕਰਨਾ ਉਚਿਤ ਹੈ?
ਉਹ ਤੋਂ ਬਾਅਦ ਆਪਾਂ ਸੋਚਾਂਗੇ ਵੀ ਉਚਿਤ ਦੀ ਜਗ੍ਹਾ ਆਪਾਂ ਇੱਥੇ ਹੋਰ ਕੀ ਕਰ ਸਕਦੇ ਹਾਂ, ਕੀ ਇਹ ਕੰਮ ਕਰਨਾ ਠੀਕ ਹੈ, ਕੀ ਇਹ ਇਸ ਕੰਮ ਕਰਨ ਦੇ ਯੋਗ ਹੈ, ਕੀ ਇਹ ਢੁਕਵਾਂ ਹੈ। ਦੇਖੋ, ਅਲੱਗ-ਅਲੱਗ ਆਪਾਂ ਜਦ ਵਾਕਾਂ ਦੇ ਵਿੱਚ ਵਰਤ ਕੇ ਦੇਖਾਂਗੇ ਤਾਂ ਆਪਣੇ ਦਿਮਾਗ ਦੇ ਵਿੱਚ ਅੱਖਰ ਆ ਜਾਂਦੇ ਨੇ, ਠੀਕ ਹੈ ਜੀ। ਬਸ ਐਵੇਂ ਇਹੀ ਤਰੀਕਾ ਇਹਨਾਂ ਨੂੰ ਬਣਾਉਣ ਦਾ। ਤੇ ਉਸ ਤੋਂ ਬਾਅਦ ਆ ਗਿਆ ਉਜੱਡ। ਹੁਣ ਆਪਾਂ ਪਹਿਲਾਂ ਉਜੱਡ ਬਾਰੇ ਸੋਚਾਂਗੇ, ਉਜੱਡ ਕੀ ਹੁੰਦਾ, ਮਤਲਬ ਕਿ ਜਿਹੜਾ ਕਿਸੇ ਦਾ ਕਹਿਣਾ ਨਹੀਂ ਮੰਨਦਾ ਹੈਗਾ, ਉਜੱਡ ਆ ਉਹ। ਤਾਂ ਉਹਦੇ ਲਈ ਆਪਾਂ ਸ਼ਬਦ ਸੋਚਾਂਗੇ ਵੀ ਜੇ ਵਾਕ ਬਣਾਉਣਾ ਕੋਈ ਹੋਰ, ਆਪਾਂ ਉੱਥੇ ਕੀ ਵਰਤ ਸਕਦੇ ਹਾਂ। ਉਹ ਤਾਂ ਬਹੁਤ, ਇਹ ਬੱਚਾ ਤਾਂ ਬਹੁਤ ਉਜੱਡ ਹੈ, ਇਹ ਤਾਂ ਬਹੁਤ ਅੱਖੜ ਸੁਭਾਅ ਦਾ ਹੈ, ਠੀਕ ਹੈ, ਇਹ ਤਾਂ ਗਵਾਰ ਹੈ, ਇਹ ਤਾਂ ਮੂਰਖ ਹੈ। ਐਵੇਂ ਦੇ ਆਪਾਂ ਸ਼ਬਦ ਵਰਤਦੇ ਹਾਂ, ਠੀਕ ਹੈ। ਇਹ ਇਹੀ ਕੀ ਨੇ? ਸਮਾਨਾਰਥੀ ਸ਼ਬਦ ਨੇ, ਠੀਕ ਹੈ। ਬਸ ਇੱਥੋਂ ਹੀ। ਹੁਣ ਮੈਂ ਤੁਹਾਨੂੰ ਇੱਕ ਸੌਖਾ ਜਿਹਾ ਸ਼ਬਦ ਦਿੰਨੀ ਆ, ਕਮੈਂਟ ਕਰਕੇ ਦੱਸਿਓ। ਜਿਹੜੇ ਨਾਲ ਜੁੜੇ ਹੋ, ਲਾਈਕ ਕਰ ਦਿਓ ਜੀ। ਸਰੀਰ, ਸਰੀਰ, ਉਸ ਦਾ ਸਰੀਰ ਕਿੰਨਾ ਸੋਹਣਾ, ਉਸ ਦਾ ਸਰੀਰ ਤਾਕਤਵਰ ਹੈ, ਠੀਕ ਹੈ ਜੀ। ਤਾਂ ਆਪਾਂ ਹੋਰ ਸਰੀਰ ਦੀ ਜਗ੍ਹਾ ਕੀ ਸ਼ਬਦ ਲਾ ਸਕਦੇ ਹੁੰਨੇ ਆ? ਦੇਖੋ ਲਾ ਕੇ, ਸੌਖਾ ਹੀ ਹੈ ਬਿਲਕੁਲ, ਦਿਓ ਆਨਸਰ ਕਮੈਂਟ ਦੇ ਵਿੱਚ। ਤੇ ਉਸ ਤੋਂ ਬਾਅਦ ਆਪਾਂ ਇੱਕ ਅਗਲਾ ਸ਼ਬਦ ਆ ਗਿਆ ਜੀ ਉੱਜਲ। ਉੱਜਲ ਕੀ ਹੁੰਦਾ? ਇਹ ਪਾਣੀ ਉੱਜਲ ਹੈ। ਤਾਂ ਹੋਰ ਕੀ ਸ਼ਬਦ ਵਰਤਾਂਗੇ ਆਪਾਂ? ਇਹ ਪਾਣੀ ਨਿਰਮਲ ਹੈ, ਇਹ ਪਾਣੀ ਸਾਫ਼ ਹੈ, ਐਵੇਂ ਦੇ ਸ਼ਬਦ ਵਰਤਾਂਗੇ ਨਾ ਆਪਾਂ। ਤਾਂ ਇਹਦੇ ਸਮਾਨਾਰਥੀ ਸ਼ਬਦ ਕੀ ਬਣ ਗਏ? ਸਾਫ਼, ਨਿਰਮਲ। ਤੇ ਉਸ ਤੋਂ ਬਾਅਦ ਆ ਗਿਆ ਉਜਾਲਾ। ਉਜਾਲਾ ਮਤਲਬ ਕਿ ਚਾਨਣਾ, ਠੀਕ ਹੈ। ਉਜਾਲਾ ਹੋ ਗਿਆ, ਬੱਲਬ ਬਾਲੇ ਤੋਂ ਉਜਾਲਾ ਹੋ ਗਿਆ। ਹੁਣ ਆਪਾਂ ਦਿਮਾਗ 'ਚ ਹੋਰ ਸੋਚ ਲਓ ਵੀ ਉਜਾਲਾ ਹੋ ਗਿਆ, ਹੋਰ ਕੀ ਹੋ ਗਿਆ? ਚਾਨਣ ਹੋ ਗਿਆ। ਦੀਵਾ ਬਾਲੇ ਤੋਂ ਪ੍ਰਕਾਸ਼ ਹੋ ਗਿਆ, ਸੂਰਜ ਚੜ੍ਹੇ ਤੋਂ ਪ੍ਰਕਾਸ਼ ਹੋ ਗਿਆ, ਸੂਰਜ ਦੀ ਲੋ ਆ ਗਈ, ਸੂਰਜ ਦੀ ਰੋਸ਼ਨੀ ਵਿੱਚ ਮੈਂ ਕੰਮ ਕੀਤੇ, ਚੰਨ ਚੰਨ ਦੀ ਰੋਸ਼ਨੀ 'ਚ ਕੰਮ ਕੀਤਾ, ਠੀਕ ਹੈ। ਰੋਸ਼ਨੀ। ਤਾਂ ਕਿੰਨੇ ਸ਼ਬਦ ਬਣ ਗਏ ਆਪਣੇ ਕੋਲ? ਚਾਨਣ, ਪ੍ਰਕਾਸ਼, ਲੋ, ਰੋਸ਼ਨੀ। ਉਸ ਤੋਂ ਅੱਗੇ ਸ਼ਬਦ ਆ ਗਏ ਉੱਤਮ। ਇਹ ਤਾਂ ਉੱਤਮ ਰਚਨਾ ਹੈ, ਆਪਾਂ ਵਾਕ ਬਣਾਉਂਦੇ ਹਾਂ, ਇਹ ਤਾਂ ਉੱਤਮ ਉੱਤਮ ਹੈ, ਮਤਲਬ ਕਿ ਵਧੀਆ, ਠੀਕ ਹੈ। ਤਾਂ ਆਪਾਂ ਕੀ ਲਾਵਾਂਗੇ ਫਿਰ? ਇੱਕ ਸ਼ਬਦ ਆਪਣੇ ਕੋਲ ਹੋਰ ਕੀ ਆ ਗਿਆ? ਵਧੀਆ। ਇਹ ਤਾਂ ਉਸਦੀ ਸ੍ਰੇਸ਼ਟ ਰਚਨਾ ਹੈ, ਉੱਤਮ ਹੈ ਮਤਲਬ ਕਿ ਸ੍ਰੇਸ਼ਟ ਹੈ, ਠੀਕ ਹੈ। ਇਹ ਉਸਦੀ ਚੰਗੀ ਰਚਨਾ ਹੈ, ਚੰਗਾ ਚੰਗਾ ਕੰਮ ਹੈ, ਉਸਦਾ ਚੰਗਾ ਕੰਮ ਹੈ, ਤਾਂ ਚੰਗਾ ਆ ਗਿਆ। ਤਾਂ ਉੱਤਮ ਦੇ ਹੋਰ ਕੀ ਬਣ ਗਏ ਸਮਾਨਾਰਥਕ? ਚੰਗਾ, ਸ੍ਰੇਸ਼ਟ, ਵਧੀਆ। ਤੇ ਅਗਲਾ ਸ਼ਬਦ ਹੈ ਜੀ ਉੱਦਮ। ਉੱਦਮ ਮਤਲਬ ਉਪਰਾਲਾ, ਉੱਦਮ ਕਰਨਾ। ਸਾਨੂੰ ਉੱਦਮ ਕਰਨਾ ਚਾਹੀਦਾ, ਹਰ ਕੋਈ ਉੱਦਮ ਕਰਦਾ ਹੈ। ਠੀਕ ਹੈ, ਹੋਰ ਕੀ ਕਰ, ਹੋਰ ਆਪਾਂ ਫਿਰ ਸੋਚਾਂਗੇ ਵੀ ਹੋਰ ਆਪਾਂ ਕੀ ਵਰਤ ਸਕਦੇ ਹਾਂ। ਕੀ ਕਰਦਾ ਹਰ ਕੋਈ? ਉਪਰਾਲਾ ਕਰਦਾ। ਉੱਪਰ ਅੱਗੇ ਵਧਣ ਲਈ ਹਰ ਕੋਈ ਉਪਰਾਲਾ ਕਰਦਾ। ਹੋਰ ਕੀ ਕਰਦਾ ਅੱਗੇ ਵਧਣ ਲਈ ਹਰ ਕੋਈ? ਯਤਨ ਕਰਦਾ। ਹੋਰ ਕੀ ਕਰਦਾ? ਸਾਰੇ ਅੱਗੇ ਵਧਣ ਲਈ ਕੋਸ਼ਿਸ਼ ਕਰਦੇ ਨੇ। ਠੀਕ ਹੈ ਜੀ। ਤਾਂ ਵਾਕ ਵਾਕ ਬਣਾ ਕੇ ਆਪਾਂ ਲੱਭਣੇ ਨੇ ਕਿ ਇਹਦਾ ਹੋਰ ਕੀ ਬਣ ਸਕਦਾ ਸਮਾਨਾਰਥੀ ਸ਼ਬਦ। ਇਹੀ ਸਭ ਤੋਂ ਸੌਖਾ ਤਰੀਕਾ ਇਹਨਾਂ ਨੂੰ ਲੱਭਣ ਦਾ। ਠੀਕ ਹੈ ਜੀ। ਇੱਕ ਹੋਰ ਮੈਂ ਹੁਣ ਤੁਹਾਨੂੰ ਦਿੰਨੀ ਆ, ਕਮੈਂਟ ਦੇ ਵਿੱਚ ਦੱਸਿਓ ਜਰੂਰ। ਸੌਖਾ ਜਿਹਾ ਦੇ ਰਹੀ ਹਾਂ, ਕਮੈਂਟ ਕਰ ਦਿਓ ਫਟਾਫਟ। ਹਵਾ, ਹਵਾ ਦਾ ਕਮੈਂਟ ਕਰੋ ਜੀ, ਹੋਰ ਕੀ ਕੀ ਹੋ ਸਕਦਾ ਸਮਾਨਾਰਥੀ ਸ਼ਬਦ। ਤੇ ਆਪਾਂ ਕੀ ਕਰਦੇ ਸੀਗੇ? ਉੱਦਮ ਦਾ ਉਪਰਾਲਾ ਹੋ ਗਿਆ, ਯਤਨ ਹੋ ਗਿਆ, ਕੋਸ਼ਿਸ਼ ਹੋ ਗਿਆ। ਠੀਕ ਹੈ ਜੀ। ਹੁਣ ਇੱਕ ਅੱਗੇ ਆ ਗਿਆ ਸ਼ਬਦ ਉਦਾਸ। ਉਦਾਸ ਦਾ ਕੀ ਕਰਾਂ ਬਣਾਵਾਂਗੇ ਆਪਾਂ ਫਿਰ? ਉਹ ਬਹੁਤ ਉਦਾਸ ਹੈ। ਹੋਰ ਆਪਾਂ ਸੋਚਾਂਗੇ ਕੀ ਹੈ, ਹੋਰ ਕੀ ਕਹਿ ਸਕਦੇ ਆਪਾਂ ਨੂੰ? ਉਹ ਉਹ ਚਿੰਤਾਤੁਰ ਹੈ, ਉਹ ਫਿਕਰਮੰਦ ਹੈ, ਉਹ ਪਰੇਸ਼ਾਨ ਹੈ। ਠੀਕ ਹੈ ਜੀ। ਸੋਹਣ ਨਿਰਾਸ਼ ਹੈ। ਐਵੇਂ ਦੇ ਵਾਕ ਆਪਾਂ ਬਣਾ ਕੇ ਦੇਖਾਂਗੇ। ਠੀਕ ਹੈ, ਤਾਂ ਕਿੰਨੇ ਆਪਣੇ ਕੋਲ ਸ਼ਬਦ ਬਣ ਗਏ ਫਿਰ ਇਹ? ਚਿੰਤਾਤੁਰ ਬਣ ਗਿਆ, ਫਿਕਰਮੰਦ ਬਣ ਗਿਆ, ਪਰੇਸ਼ਾਨ, ਨਿਰਾਸ਼ ਤੇ ਉਹ ਉਪਰਾਮ, ਉਹ ਅੱਜ ਕੱਲ ਉਹ ਉਪਰਾਮ ਰਹਿੰਦਾ। ਠੀਕ ਹੈ ਜੀ। ਇੱਕ ਹੋਰ ਬਣ ਗਿਆ ਆਪਣੇ ਕੋਲ ਉਪਰਾਮ। ਤਾਂ ਆਪਾਂ ਅੱਗੇ ਹੈਗਾ ਉੱਨਤੀ। ਹੁਣ ਕੀ ਕਰਾਂਗੇ ਆਪਾਂ? ਸਾਡੇ ਦੇਸ਼ ਨੇ ਬਹੁਤ ਉੱਨਤੀ ਕਰ ਲਈ ਹੈ। ਫਿਰ ਆਪਾਂ ਸੋਚਾਂਗੇ ਹੋਰ ਕੀ ਕਰ ਲਿਆ? ਉੱਨਤੀ ਕਰ ਲਈ, ਹੋਰ ਕੀ ਕਰ ਲਿਆ? ਸਾਡੇ ਦੇਸ਼ ਨੇ ਬਹੁਤ ਤਰੱਕੀ ਕਰ ਲਈ ਹੈ। ਠੀਕ ਹੈ ਜੀ। ਹੋਰ ਕੋਈ ਵਾਕ ਕਮੈਂਟ ਦੇ ਵਿੱਚ ਲਿਖੋ, ਕੀ ਲਿਖੋਗੇ? ਸਾਡੇ ਦੇਸ਼ ਨੇ ਬਹੁਤ ਤਰੱਕੀ ਕੀਤੀ ਹੈ, ਉੱਨਤੀ ਕੀਤੀ ਹੈ। ਹੋਰ ਹੋਰ ਕੀ? ਵਿਕਾਸ ਕੀਤਾ। ਸਾਡੇ ਦੇਸ਼ ਵਿੱਚ ਅੱਜ ਕੱਲ੍ਹ ਬਹੁਤ ਖੁਸ਼ਹਾਲੀ ਆ ਗਈ ਹੈ। ਠੀਕ ਹੈ ਜੀ। ਇਹ ਕੰਮ ਪ੍ਰਗਤੀ ਤੇ ਹੈ, ਉੱਨਤੀ ਤੇ ਹੈ, ਤਰੱਕੀ ਤੇ ਹੈ, ਪ੍ਰਗਤੀ ਤੇ ਹੈ, ਇੱਕੋ ਹੀ ਤਰ੍ਹਾਂ ਦੇ ਸ਼ਬਦ ਨੇ ਨਾ ਇਹ ਸਾਰੇ। ਠੀਕ ਹੈ। ਪਤਾ ਕਿੱਥੋਂ ਲੱਗਣਾ ਆਪਾਂ ਨੂੰ? ਵਾਕ ਬਣਾ ਕੇ। ਤਾਂ ਵਾਕ ਬਣਾ ਕੇ ਦੇਖਣਾ ਆਪਾਂ ਵੀ ਕੀ ਉਹੀ ਸ਼ਬਦ ਦਾ ਉਹਦੇ ਨਾਲ ਦਾ ਹੀ ਆਪਾਂ ਹੋਰ ਇੱਥੇ ਕੀ ਸ਼ਬਦ ਵਰਤਦੇ ਆ, ਤਾਂ ਫਿਰ ਉਹ ਆਪਣਾ ਆਪਾਂ ਨੂੰ ਪਤਾ ਲੱਗ ਜਾਏਗਾ ਕਿ ਇਹਦਾ ਜਿਹੜਾ ਸਮਾਨਾਰਥੀ ਸ਼ਬਦ ਹੈ ਇਹ ਨੇ, ਉਹ ਆਪਾਂ ਲਿਖ ਦੇਣੇ ਨੇ। ਠੀਕ ਹੈ ਜੀ। ਤਾਂ ਕਿਹੜੇ ਕਿਹੜੇ ਹੋ ਗਏ? ਤਰੱਕੀ, ਵਿਕਾਸ, ਖੁਸ਼ਹਾਲੀ, ਪ੍ਰਗਤੀ। ਤੇ ਅਗਲਾ ਸ਼ਬਦ ਹੈ ਜੀ ਉਪਕਾਰ। ਉਪਕਾਰ, ਸਾਨੂੰ ਉਪਕਾਰ ਕਰਨਾ ਚਾਹੀਦਾ। ਕੀ ਪਤਾ ਲੱਗਿਆ ਹੁਣ ਇਹਦੇ ਤੋਂ ਆਪਾਂ ਨੂੰ? ਵੀ ਕੋਈ ਚੰਗਾ ਜਿਹਾ ਕੰਮ ਕਰਨਾ ਚਾਹੀਦਾ। ਠੀਕ ਹੈ ਜੀ। ਉਪਕਾਰ ਦਾ ਮਤਲਬ ਕਿ ਵੀ ਕੋਈ ਚੰਗਾ ਜਿਹਾ ਕੰਮ ਕਰਨਾ ਚਾਹੀਦਾ। ਹੋਰ ਕੀ ਕਰਦਾ ਫਿਰ ਆਪਾਂ ਉਪਕਾਰ? ਭਲਾਈ। ਵਾਕ ਬਣਾ ਕੇ ਦੇਖਾਂਗੇ।
ਸੰਤ ਲੋਕਾਂ ਦੀ ਭਲਾਈ ਕਰਦੇ ਹਨ, ਸਾਧੂ ਲੋਕ ਲੋਕਾਂ ਦੀ ਭਲਾਈ ਕਰਦੇ ਹਨ। ਜਾਂ ਹੋਰ ਕੀ ਕਰਦੇ ਨੇ ਫਿਰ ਹੋਰ? ਚੰਗੇ ਲੋਕ ਨੇਕੀ ਕਰਦੇ ਹਨ। ਹੋਰ ਕੀ ਕਰਦੇ ਨੇ? ਦੂਜਿਆਂ ਦੇ ਕੰਮ ਆਉਣਾ, ਅਹਿਸਾਨ ਕਰਦੇ ਹਨ। ਹੋਰ ਕੀ ਕਰਦੇ ਨੇ? ਮਿਹਰਬਾਨੀ ਕਰਦੇ ਨੇ। ਦੂਜੇ ਤੇ, ਮਤਲਬ ਕਿ ਦੂਜੇ ਦਾ ਦੁੱਖ ਸੁਣ ਕੇ ਜਿਹੜਾ ਪਿਘਲ ਜਾਂਦਾ, ਮਿਹਰਬਾਨੀ ਕਰਦੇ ਨੇ। ਤਾਂ ਆਪਣੇ ਕੋਲ ਸ਼ਬਦ ਆ ਗਏ ਹੋਰ ਸਮਾਨਾਰਥੀ: ਭਲਾਈ, ਨੇਕੀ, ਅਹਿਸਾਨ, ਮਿਹਰਬਾਨੀ, ਉਪਕਾਰ ਦੇ। ਠੀਕ ਹੈ ਜੀ। ਅਗਲਾ ਸ਼ਬਦ ਹੈ ਉਪਯੋਗ। ਕਮੈਂਟ ਕਰਿਓ ਜੀ ਕਿੱਥੋਂ ਜੁੜੇ ਹੋ। ਤੇ ਇੱਕ ਹੋਰ ਸੌਖਾ ਜਿਹਾ ਸ਼ਬਦ ਦਿੰਨੀ ਆ ਮੈਂ, ਉਹਦਾ ਆਨਸਰ ਦਿਓ, ਕਮਜ਼ੋਰ। ਕਮਜ਼ੋਰ ਦੇ ਸਮਾਨਾਰਥਕ ਸ਼ਬਦ ਲਿਖੋ, ਇੱਕ ਲਿਖ ਦਿਓ ਚਾਹੇ, ਕਮੈਂਟ ਦੇ ਵਿੱਚ ਲਿਖੋ ਜੀ ਫਟਾਫਟ ਕਮਜ਼ੋਰ ਦੇ ਸਮਾਨਾਰਥਕ ਸ਼ਬਦ। ਤੇ ਹੁਣ ਆਪਾਂ ਆ ਗਏ ਸੀਗੇ ਉਪਯੋਗ ਤੇ। ਉਪਯੋਗ ਇਸ ਚੀਜ਼ ਦਾ ਕੀ, ਆਪਣੇ ਪਹਿਲਾਂ ਵਾਕ ਬਣਾ ਕੇ ਦੇਖਣਾ ਆਪਾਂ, ਇਸ ਚੀਜ਼ ਦਾ ਕੀ ਉਪਯੋਗ ਹੈ। ਠੀਕ ਹੈ, ਕੀ ਉਪਯੋਗ ਹੈ, ਮਤਲਬ ਆਪਣੇ ਦਿਮਾਗ 'ਚ ਆ ਗਿਆ ਵੀ ਹੋਰ ਕੀ, ਕਾਹਦੇ ਲਈ ਵਰਤਿਆ ਜਾਂਦਾ ਇਹ, ਇਹਦਾ ਕੀ ਉਪਯੋਗ ਹੈ, ਮਤਲਬ ਕਿ ਇਹਦੀ ਹੋਰ ਕੀ ਵਰਤੋਂ ਹੈ। ਹੁਣ ਅੱਗੇ ਆਪਾਂ ਵਾਕ ਬਣਾ ਕੇ ਦੇਖਿਆ, ਇਸ ਦੀ ਵਰਤੋਂ ਕੀ ਹੈ, ਕਾਹਦੇ ਲਈ ਵਰਤਦੇ ਆ ਇਹਨੂੰ ਆਪਾਂ। ਠੀਕ ਹੈ, ਉਹ ਤੋਂ ਬਾਅਦ ਹੋਰ ਕੀ ਕਰਾਂਗੇ ਆਪਾਂ, ਇਸ ਦਾ ਲਾਭ ਕੀ ਹੈ। ਤਾਂ ਇਹ ਆਪਣੇ ਕੋਲ ਕਿੰਨੇ ਸ਼ਬਦ ਆ ਗਏ ਸਮਾਨਾਰਥੀ ਸ਼ਬਦ? ਵਰਤੋਂ ਆ ਗਿਆ, ਲਾਭ ਆ ਗਿਆ, ਠੀਕ ਹੈ ਜੀ, ਉਪਯੋਗ, ਤਿੰਨੋਂ ਹੀ ਨੇ ਜਿਹੜੇ ਇੱਕ ਸਾਥ ਦੇ ਸ਼ਬਦ ਆ ਗਏ। ਤੇ ਦੁਬਾਰਾ ਤੋਂ ਫਿਰ ਮੈਂ ਦੱਸ ਰਹੀ ਹਾਂ ਤੁਹਾਨੂੰ ਕਿ ਇਹ ਆਪਾਂ ਸਮਾਨਾਰਥੀ ਸ਼ਬਦ ਰੱਟਾ ਲਾ ਕੇ ਨਹੀਂ ਕਰਨੇ ਹੁੰਦੇ, ਰੱਟਾ ਨਹੀਂ ਲਾਉਣਾ ਕਿਸੇ ਵੀ ਚੀਜ਼ ਨੂੰ, ਨਾ ਹੀ ਰੱਟੇ ਲਈ ਹੁੰਦੇ ਨੇ। ਇਹ ਤਾਂ ਆਪਾਂ ਸਮਝਣੇ ਨੇ, ਸੋਚਣੇ ਨੇ। ਕੱਲ੍ਹ ਨੂੰ ਆਪਾਂ ਜਦ ਕੁਛ ਲਿਖਣਾ ਤਾਂ ਉੱਥੇ ਆਪਾਂ ਇੱਕੋ ਹੀ ਸ਼ਬਦ ਵਾਰ-ਵਾਰ ਨਹੀਂ ਵਰਤਣਾ, ਉੱਥੇ ਆਪਾਂ ਸਮਾਨਾਰਥੀ ਸ਼ਬਦ ਬਦਲ-ਬਦਲ ਕੇ ਵਰਤਦੇ ਹੁੰਦੇ ਆ। ਉਹ ਲਿਖਤ ਹੈ ਜਿਹੜੀ ਫਿਰ ਪ੍ਰਭਾਵਸ਼ਾਲੀ ਬਣਦੀ ਹੈ, ਉਹਨੂੰ ਪੜ੍ਹਨ ਨੂੰ ਜੀ ਕਰਦਾ। ਠੀਕ ਹੈ ਜੀ, ਕਿੱਥੋਂ ਜੁੜੇ ਹੋ ਜੀ ਕਮੈਂਟ ਕਰਕੇ ਦੱਸਿਓ। ਤੇ ਅਗਲਾ ਸ਼ਬਦ ਹੈ ਜੀ ਉਮੰਗ। ਉਮੰਗ, ਤੇਰੇ ਮਨ ਦੀ ਕੀ ਉਮੰਗ ਹੈ, ਕੀ ਭਾਲ, ਕੀ ਚਾਹੁੰਦਾ ਤੂੰ, ਤੇਰੀ ਕੀ ਉਮੰਗ ਹੈ, ਠੀਕ ਹੈ, ਚਾਹਤ ਕੀ ਹੈ ਤੇਰੀ। ਤਾਂ ਕੀ ਅੱਜ ਆ ਗਿਆ ਇੱਕ ਹੋਰ ਸਮਾਨਾਰਥੀ ਸ਼ਬਦ ਆਪਣੇ ਕੋਲ, ਕੀ ਆ ਗਿਆ? ਚਾਹਤ। ਠੀਕ ਹੈ, ਤਾਂਘ, ਕੀ ਇੱਛਾ ਹੈ ਤੇਰੀ, ਤੇਰੀ ਤਾਂਘ ਕੀ ਹੈ, ਤੇਰਾ ਉਤਸ਼ਾਹ ਕੀ ਹੈ, ਤੇਰਾ ਚਾਅ ਕੀ ਹੈ। ਤਾਂ ਕੀ ਕਰਦੇ ਹੁੰਨੇ ਆ ਆਪਾਂ ਉਲਟਾ? ਪੁੱਠਾ। ਇਹ ਤਾਂ ਉਲਟਾ ਹੀ ਚੱਲਦਾ, ਇਹ ਤਾਂ ਪੁੱਠਾ ਹੀ ਚੱਲਦਾ, ਇਹ ਉਲਟਾ ਪਿਆ, ਇਹ ਮੁੱਧਾ ਪਿਆ, ਜਾਂ ਹੋਰ ਇਹ ਮਤਲਬ ਕਿ ਵਿਰੋਧ ਦੇ ਵਿੱਚ ਹੁੰਦਾ ਜਿਹੜਾ, ਇਹ ਉਲਟਾ ਵਿਰੁੱਧ ਹੈ ਇਹ। ਤਾਂ ਇਹਦੇ ਸਮਾਨਾਰਥੀ ਸ਼ਬਦ ਬਣ ਗਏ ਮੁੱਧਾ, ਪੁੱਠਾ, ਵਿਰੁੱਧ। ਅਗਲਾ ਸ਼ਬਦ ਹੈ ਜੀ ਊਣਾ।
ਊਣਾ ਭਾਵ ਕਿ ਘੱਟ ਹੈ, ਪੂਰਾ ਭਰਿਆ ਨਹੀਂ ਹੋਇਆ। ਕੋਈ ਚੀਜ਼ ਘੱਟ ਵਾਸਤੇ ਤਾਂ ਆਪਾਂ ਕੀ ਫਿਰ ਕਰਦੇ ਆ, ਇਹ ਤਾਂ ਹੋਛਾ ਹੈ, ਮਤਲਬ ਕਿ ਪੂਰਾ ਗਿਆਨ ਨਹੀਂ ਹੈਗਾ ਇਹਨੂੰ, ਇਹ ਅਧੂਰਾ ਹੈ, ਪੂਰੀਆਂ ਗੱਲਾਂ ਨਹੀਂ ਇਹਨੂੰ ਪਤਾ ਹੈਗੀਆਂ, ਜਾਂ ਕੰਮ ਇਹ ਪੂਰਾ ਨਹੀਂ ਹੋਇਆ ਹਲੇ, ਅਧੂਰਾ ਹੈ, ਠੀਕ ਹੈ। ਜਾਂ ਫਿਰ ਹੋਰ ਕੀ ਸ਼ਬਦ ਆਪਾਂ ਇਹਦੇ ਲਈ ਵਰਤਾਂਗੇ? ਅਪੂਰਨ। ਇਹ ਅਪੂਰਨ ਹੈ, ਪੂਰਨ ਨਹੀਂ ਹੈਗਾ, ਮਤਲਬ ਕਿ ਪੂਰਾ ਨਹੀਂ ਹੋਇਆ ਹੋਇਆ, ਠੀਕ ਹੈ ਜੀ। ਤੇ ਇੱਕ ਸ਼ਬਦ ਹੋਰ ਮੈਂ ਸੌਖਾ ਜਿਹਾ ਦਵਾਂਗੀ ਹੁਣ ਤੁਹਾਨੂੰ, ਉਹਦਾ ਲਿਖੋ ਛੋਟਾ। ਛੋਟਾ ਦਾ ਹੋਰ ਸਮਾਨਾਰਥਕ ਸ਼ਬਦ ਕੀ ਲਿਖੋਗੇ? ਲਾਈਕ ਕਰ ਦਿਓ ਜੀ ਜਿਹੜੇ ਨਾਲ ਜੁੜੇ ਹੋ, ਤੇ ਕਮੈਂਟ ਕਰਕੇ ਦੱਸਿਓ ਜੀ ਜਰੂਰ, ਠੀਕ ਹੈ ਜੀ। ਛੋਟਾ ਦਾ ਲਿਖੋ ਸ਼ਬਦ, ਸਮਾਨਾਰਥੀ ਸ਼ਬਦ ਲਿਖਣਾ ਜੀ। ਤੇ ਅੱਗੇ ਆ ਗਏ ਆਪਾਂ ਓਪਰਾ। ਓਪਰਾ ਕੀ ਹੁੰਦਾ? ਹੁਣ ਆਪਾਂ ਵਾਕ ਦੇਖਾਂਗੇ ਪਹਿਲਾਂ ਬਣਾ ਕੇ। ਓਪਰਾ, ਇਹ ਤਾਂ ਆਦਮੀ ਓਪਰਾ ਹੈ, ਮਤਲਬ ਕਿ ਵੀ ਮੈਂ ਇਹਨੂੰ ਪਛਾਣਿਆ ਨਹੀਂ ਹੈਗਾ। ਜਿਹਨੂੰ ਆਪਾਂ ਪਛਾਣਦੇ ਨਹੀਂ, ਜਾਣਦੇ ਨਹੀਂ, ਆਪਾਂ ਉਹਨੂੰ ਕਹਿੰਦੇ ਆ ਓਪਰਾ। ਹੋਰ ਉਹਨੂੰ ਫਿਰ ਆਪਾਂ ਦਿਮਾਗ ਚ ਲਾਵਾਂਗੇ ਕਿ ਹੋਰ ਕੀ ਕਹਿੰਦੇ ਆ ਫਿਰ ਉਹਨੂੰ? ਗੈਰ। ਇਹ ਗੈਰ ਹੈ, ਮਤਲਬ ਕਿ ਇਹਨੂੰ ਆਪਾਂ ਜਾਣਦੇ ਨਹੀਂ, ਗੈਰ ਹੈ, ਇਹ ਬੇਗਾਨਾ ਹੈ, ਠੀਕ ਹੈ ਜੀ। ਪਰਾਇਆ, ਪਰਾਇਆ ਹੀ ਹੁੰਦਾ, ਬਾਹਰਲਾ ਹੈ ਇਹ, ਮਤਲਬ ਆਪ ਕੋਈ ਬੱਚੇ ਨੂੰ ਆਪਾਂ ਬਾਹਰ ਗੇਟ ਤੇ ਦੇਖਣ ਭੇਜਦੇ ਆਂ ਵੀ ਉਹ ਦੇਖ ਕੇ ਆ ਕੌਣ ਆਇਆ, ਉਹ ਕਹਿੰਦਾ ਇਹ ਤਾਂ ਕੋਈ ਬਾਹਰਲਾ। ਤਾਂ ਆਪਣੇ ਕੋਲ ਦੇਖੋ ਕਿੰਨੇ ਸਮਾਨਾਰਥੀ ਸ਼ਬਦ ਬਣ ਗਏ, ਬੇਗਾਨਾ, ਪਰਾਇਆ, ਬਾਹਰਲਾ, ਗੈਰ, ਠੀਕ ਹੈ ਜੀ। ਮੈਂ ਸ਼ਬਦ ਦਿੱਤਾ ਸੀ ਤੁਹਾਨੂੰ ਛੋਟਾ, ਛੋਟਾ ਦਾ ਕਮੈਂਟ ਆਇਆ ਨਿੱਕਾ, ਠੀਕ ਹੈ ਜੀ। ਹੋਰ ਵੀ ਕਮੈਂਟ ਕਰਕੇ ਲਿਖੋ, ਦੱਸੋ ਜੀ ਬਣਦੇ ਨੇ ਜਿਹੜੇ ਸ਼ਬਦ। ਅੱਗੇ ਆ ਗਏ ਆਪਾਂ ਓੜਕ। ਓੜਕ ਸ਼ਬਦ, ਓੜਕ, ਓੜਕ ਉਸਨੂੰ ਇਹ ਗੱਲ ਮੰਨਣੀ ਹੋਈ ਪਈ, ਮਤਲਬ ਕਿ ਵੀ ਉਹ ਹੋਰ ਕੋਈ ਚਾਰਾ ਨਹੀਂ ਰਿਹਾ ਉਹਦੇ ਕੋਲ, ਓੜਕ ਉਹਨੂੰ ਇਹ ਗੱਲ ਮੰਨਣੀ ਓ ਪਈ। ਅਖੀਰ, ਅਖੀਰ ਆ ਗਿਆ ਆਪਣੇ ਕੋਲ, ਅਖੀਰ ਨੂੰ ਉਹ ਮੰਨ ਗਿਆ। ਤਾਂ ਹੋਰ ਆਪਣੇ ਦਿਮਾਗ 'ਚ ਹੋਰ ਸ਼ਬਦ ਆ ਗਿਆ ਅੰਤ। ਅੰਤ ਨੂੰ ਇਹ ਕੰਮ ਤਾਂ ਕਰਨਾ ਹੀ ਪੈਣਾ ਸੀ। ਹੋਰ ਕੀ ਸ਼ਬਦ ਆ ਗਿਆ ਆਪਣੇ ਦਿਮਾਗ 'ਚ? ਛੇਕੜ। ਛੇਕੜ ਉਹਨੂੰ ਇਹ ਗੱਲ ਕਰਨੀ ਪਈ, ਮਤਲਬ ਕਿ ਅਖੀਰ ਦੇ ਵਿੱਚ, ਅੰਤ ਦੇ ਵਿੱਚ, ਛੇਕੜ ਦੇ ਵਿੱਚ ਉਹਨੂੰ ਇਹ ਮੰਨਣਾ ਹੀ ਪੈਣਾ ਸੀ। ਤਾਂ ਆਪਣੇ ਕੋਲ ਕਿੰਨੇ ਸਮਾਨਾਰਥੀ ਸ਼ਬਦ ਹੋ ਗਏ? ਠੀਕ ਹੈ ਜੀ। ਓੜਕ, ਅਖੀਰ, ਅੰਤ, ਛੇਕੜ। ਉਸ ਤੋਂ ਅਗਲਾ ਸ਼ਬਦ ਹੈ ਜੀ ਅਕਲ। ਤਾਂ ਹੁਣ ਆਪਾਂ ਪਹਿਲਾਂ ਵਾਕ ਦੇਖਾਂਗੇ ਅਕਲ ਦਾ। ਇਹਨੂੰ ਤਾਂ ਇੰਨੀ ਕੁ ਹੀ ਅਕਲ ਹੈ। ਹੁਣ ਹੁਣ ਅੱਗੇ ਕੀ ਸੋਚਿਆ ਆਪਾਂ, ਹੋਰ ਕੀ ਦਿਮਾਗ 'ਚ ਆਇਆ? ਇਹਦੀ ਇਹਨੂੰ ਤਾਂ ਮੱਤ, ਇਹਦੀ ਮੱਤ ਇੰਨੀ ਕੁ ਹੈ, ਇਹਦੀ ਸਮਝ ਹੀ ਇੰਨੀ ਕੁ ਹੈ, ਇਹਦੀ ਸਿਆਣਪ ਹੀ ਇੰਨੀ ਕੁ ਹੈ।
ਠੀਕ ਹੈ ਜੀ, ਕੀ ਬਣ ਗਏ ਫਿਰ ਸ਼ਬਦ? ਅਕਲ, ਮੱਤ, ਸਮਝ, ਸਿਆਣਪ। ਅਗਲਾ ਸ਼ਬਦ ਹੈ ਆਕਾਸ਼। ਹੁਣ ਆਕਾਸ਼ ਦਾ ਵਾਕ ਬਣਾ ਕੇ ਦੇਖਾਂਗੇ ਆਪਾਂ। ਆਕਾਸ਼ ਵਿੱਚ ਤਾਰੇ ਚਮਕਦੇ ਹਨ। ਫਿਰ ਦਿਮਾਗ 'ਚ ਆਊਗਾ ਹੋਰ ਕੀ, ਹੋਰ ਕਿੱਥੇ ਚਮਕਦੇ ਨੇ ਤਾਰੇ? ਆਕਾਸ਼ ਦੇ ਵਿੱਚ ਤਾਰੇ ਚਮਕਦੇ ਨੇ, ਹੋਰ ਕਿੱਥੇ ਚਮਕਦੇ ਨੇ? ਗਗਨ ਦੇ ਵਿੱਚ ਚਮਕਦੇ ਨੇ। ਹੋਰ ਕੀ ਸ਼ਬਦ ਵਰਤਦੇ ਹੁੰਦੇ ਆ? ਅੰਬਰ ਦੇ ਵਿੱਚ ਚਮਕਦੇ ਨੇ। ਹੋਰ ਕੀ ਵਰਤਦੇ ਹੁੰਦੇ ਆ? ਅਰਸ਼ ਦੇ ਵਿੱਚ ਚਮਕਦੇ ਨੇ। ਹੋਰ ਕੀ ਸ਼ਬਦ ਵਰਤਦੇ ਹੁੰਦੇ ਆ ਆਪਾਂ? ਅਸਮਾਨ ਦੇ ਵਿੱਚ ਤਾਰੇ ਚਮਕਦੇ ਨੇ। ਕਿੱਥੇ ਕਿੱਥੇ, ਮਤਲਬ ਆਪਣਾ ਦਿਮਾਗ ਫਿਰ ਜਾਊਗਾ ਜਿਹੜੇ ਸ਼ਬਦਾਂ ਤੇ, ਫਿਰ ਆਪਾਂ ਉਹ ਲਿਖ ਦੇਣੇ ਨੇ, ਅਸਮਾਨ, ਗਗਨ, ਅੰਬਰ, ਅਰਸ਼। ਅਗਲਾ ਸ਼ਬਦ ਹੈ ਜੀ ਇਆਣਾ। ਇਆਣਾ ਮਤਲਬ ਕਿ ਨਿਆਣਾ, ਇਆਣਪਣਾ। ਠੀਕ ਹੈ ਜੀ, ਤਾਂ ਇਹਨੂੰ ਆਪਾਂ ਫਿਰ, ਇਹ ਤਾਂ ਹਲੇ ਇਆਣਾ ਹੈ ਜਿਵੇਂ ਸਿਆਣੇ ਕਹਿ ਦਿੰਦੇ ਨੇ, ਤਾਂ ਹੋਰ ਕੀ ਕਹਿ ਦਿੰਦੇ ਆ ਆਪਾਂ? ਇਹ ਤਾਂ ਨਿਆਣਾ ਹੈ, ਇਹ ਤਾਂ ਹੋਰ ਕੀ ਹੈ? ਇਹ ਅਣਜਾਣ ਹੈ, ਬੇਸਮਝ ਹੈ। ਇਸ ਤਰ੍ਹਾਂ ਦੇ ਸ਼ਬਦ ਆਪਾਂ ਵਰਤਦੇ ਹਾਂ। ਠੀਕ ਹੈ ਜੀ, ਇਹ ਤਾਂ ਇਆਣਾ ਹੈ, ਇਹ ਅਣਜਾਣ ਹੈ, ਬੇਸਮਝ ਹੈ ਇਹ। ਤਾਂ ਫੇਰ ਕਿੰਨੇ ਸ਼ਬਦ ਬਣ ਗਏ? ਇਆਣਾ, ਨਿਆਣਾ, ਅਣਜਾਣ, ਬੇਸਮਝ। ਅਗਲਾ ਸ਼ਬਦ ਹੈ ਜੀ ਆਪਣੇ ਕੋਲ ਅੱਡਰਾ। ਅੱਡਰਾ, ਇਹ ਤਾਂ ਅੱਡਰਾ ਰਹਿ ਕੇ ਹੀ ਖੁਸ਼ ਹੈ। ਮਤਲਬ ਅੱਡਰਾ ਰਹਿ ਕੇ ਹੀ ਖੁਸ਼ ਹੈ, ਕੀ ਅਰਥ ਹੋ ਗਿਆ ਉਹਦੇ? ਵੱਖ, ਵੱਖ ਰਹਿ ਕੇ ਹੀ ਖੁਸ਼ ਹੈ ਤਾਂ। ਠੀਕ ਹੈ ਜੀ, ਉਹ ਤੋਂ ਅੱਗੇ ਅਲੱਗ, ਇਹ ਤਾਂ ਅਲੱਗ ਰਹਿ ਕੇ ਹੀ ਖੁਸ਼ ਹੈ। ਇਹ ਤਾਂ ਸਾਡੇ ਨਾਲੋਂ ਜੁਦਾ ਹੋ ਗਿਆ, ਇਹ ਸਾਰਿਆਂ ਤੋਂ ਹੀ ਭਿੰਨ ਹੈ। ਕਿੱਥੋਂ ਜੁੜੇ ਹੋ ਜੀ, ਕਮੈਂਟ ਕਰਕੇ ਦੱਸਿਓ। ਲਾਈਕ ਕਰ ਦਿਓ ਜੀ ਜੇ ਚੰਗਾ ਲੱਗ ਰਿਹਾ ਤਾਂ। ਅੱਡਰਾ ਦੇ ਸਮਾਨਾਰਥੀ ਸ਼ਬਦ ਕੀ ਕੀ ਬਣਨਗੇ? ਵੱਖ, ਅਲੱਗ, ਜੁਦਾ, ਭਿੰਨ। ਸਭ ਤੋਂ ਸੌਖਾ ਤਰੀਕਾ ਹੈ ਜੀ ਇਹ ਸ਼ਬਦ ਬਣਾਉਣ ਦਾ, ਲੱਭਣ ਦਾ ਸਮਾਨਾਰਥੀ ਸ਼ਬਦ। ਉਹ ਤੋਂ ਅਗਲਾ ਸ਼ਬਦ ਹੈ ਅੰਤਰ। ਇਹਨਾਂ ਇਹਨਾਂ ਦੋ ਚੀਜ਼ਾਂ ਦੇ ਵਿੱਚ ਕਿੰਨਾ ਕੁ ਅੰਤਰ ਹੈ? ਹੋਰ ਆਪਣੇ ਦਿਮਾਗ 'ਚ ਹੋਰ ਸ਼ਬਦ ਆ ਗਿਆ, ਕਿੰਨਾ ਕੁ ਭੇਦ ਹੈ ਇਹਨਾਂ ਦੇ ਵਿੱਚ, ਇਹਨਾਂ 'ਚ ਫਰਕ ਕਿੰਨਾ ਕੁ ਹੈ, ਇਹਨਾਂ ਦੇ ਵਿੱਚ ਵਿੱਥ ਕਿੰਨੀ ਕੁ ਹੈ। ਕਿੰਨੇ ਸ਼ਬਦ ਬਣ ਗਏ ਆਪਣੇ ਕੋਲ? ਭੇਦ, ਫਰਕ, ਵਿੱਥ। ਠੀਕ ਹੈ ਜੀ, ਤੇ ਅਗਲਾ ਸ਼ਬਦ ਆਪਣੇ ਕੋਲ ਆ ਗਿਆ, ਇਹ ਤਾਂ ਵਿਚਾਰਾ ਅਨਾਥ ਹੈ। ਅਨਾਥ ਮਤਲਬ ਕਿ